ਬਾਈ ਆ ਬਾਈ ਆਪਣੇ ਘਰੇ ਅੱਜ ਬਰਫੀ ਦਾ ਡੱਬਾ ਲੈ ਕੇ ਆਇਆਗਾ। ਨਾ ਤਾਂ ਕੋਈ ਵਿਆਹ, ਨਾ ਕੋਈ ਸ਼ਗਨ, ਫਿਰ ਡੱਬਾ ਕਾਹਦੀ ਖੁਸ਼ੀ ਚ ਲਿਆਇਓ ਬਈ?
ਮੋਟਰਸਾਈਕਲ ਮਿਲ ਗਿਆ ਜਿਹੜਾ ਚੋਰੀ।
ਬਾਈ ਦਾ ਪਿੰਡ ਅਸਪਾਲ ਕਲਾਂ, ਮੋਟਰਸਾਈਕਲ ਚੋਰੀ ਹੋ ਗਿਆ ਸੀ, ਕਿਲੇ ਭਰੀਆਂ ਤੋਂ ਮੱਥਾ ਟੇਕਣ ਗਿਆ ਸੀ ਤੇ ਉਹ ਚੋਰਾਂ ਦੀ ਮੈਂ ਤੇ ਲਾਲਾ ਜੀ ਨੇ ਵੀਡੀਓ ਪਾਈ ਸੀ। ਬਾਈ ਨੂੰ ਜਾਣੀ ਕਿ ਮੋਟਰਸਾਈਕਲ ਮਿਲ ਗਿਆ, ਕਿਸੇ ਨੇ ਦੱਸਤਾ ਵੀ ਸਾਡੇ ਪਿੰਡ ਦੇ ਚੋਰ ਨੇ, ਹਨਾ? ਕਿਹੜਾ ਪਿੰਡ ਸੀ ਚੋਰਾਂ ਦਾ?
ਸਮਾਂ ਜੀ।
ਤੇ ਭੀਖੀ ਪੁਲਿਸ ਨੇ ਫੜ ਲਿਓ?
ਹਾਂਜੀ।
ਹੁਣ ਮੋਟਰਸਾਈਕਲ ਮਿਲ ਗਿਆ?
ਮਿਲ ਗਿਆ ਜੀ।
ਮੋਟਰਸਾਈਕਲ ਦੀ ਜ਼ਮਾਨਤ ਹੋਈ ਹੈ ਨਾ?
ਹਾਂਜੀ।
ਕਿੰਨੇ ਕੁ ਰੁਪਏ ਲੱਗੇ ਜ਼ਮਾਨਤ ਤੇ?
ਲੱਗ ਗਿਆ ਜੀ ਪੰਜ ਛੇ ਹਜ਼ਾਰ।
ਪੰਜ ਛੇ ਹਜ਼ਾਰ ਰੁਪਏ ਲੱਗ ਗਿਆ, ਉਹੀ ਉਹੀ ਲੱਗ ਗਿਆ ਪੰਜ ਛੇ ਹਜ਼ਾਰ ਰੁਪਏ ਦਾ ਨਾ। ਤੇ ਬਾਈ ਨੂੰ ਮੁਬਾਰਕਾਂ ਵੀ ਦਿਓ, ਇਹਨਾਂ ਦਾ ਖੋਇਆ ਹੋਇਆ ਮੋਟਰਸਾਈਕਲ ਮਿਲ ਗਿਆ। ਤੇ ਬਾਈ ਸੋਸ਼ਲ ਮੀਡੀਆ ਨੂੰ ਅਜਿਹੇ ਕੰਮਾਂ ਲਈ ਵੀ ਜ਼ਰੂਰ ਵਰਤਿਆ ਕਰੋ। ਬਾਕੀ ਕੋਈ ਚੋਰਾਂ ਦੀ ਵੀਡੀਓ ਤੁਹਾਡੇ ਸਾਹਮਣੇ ਆਉਂਦੀ ਹੈ ਹਨਾ, ਉਹਨੂੰ ਜ਼ਰੂਰ ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ। ਜੇਕਰ ਕੋਈ ਤੁਹਾਡੇ ਪਿੰਡ ਦਾ ਚੋਰ ਹੁੰਦਾ, ਉਹਨੂੰ ਲੁਕੋਇਆ ਨਾ ਕਰੋ ਬਾਈ, ਦੱਸ ਦਿਆ ਕਰੋ ਵੀ ਇਹ ਸਾਡੇ ਪਿੰਡ ਦਾ ਜੀ, ਆ ਕੇ ਫੜ ਲਓ, ਕਿਉਂਕਿ ਚੋਰਾਂ ਨੂੰ ਲੁਕਾਉਣ ਵਾਲਾ ਚੋਰਾਂ ਤੋਂ ਵੀ ਵੱਡਾ ਚੋਰ ਹੁੰਦਾ ਹੈਗਾ। ਤੇ ਮੇਰੀ ਪੰਚਾਇਤਾਂ ਨੂੰ, ਨੰਬਰਦਾਰਾਂ ਨੂੰ ਵੀ ਬੇਨਤੀ ਹੈਗੀ, ਜੇਕਰ ਤੁਹਾਡੇ ਪਿੰਡ ਕੋਈ ਚੋਰੀ ਕਰਦਾ ਫੜਿਆ ਗਿਆ, ਉਹਦੀ ਜ਼ਮਾਨਤ ਨਾ ਕਰਾਇਆ ਕਰੋ। ਅੱਜ ਤਾਂ ਉਹਨੇ ਕਿਸੇ ਹੋਰ ਪਿੰਡ ਕੀਤੀ ਆ, ਕੱਲ ਨੂੰ ਉਹ ਤੁਹਾਡੇ ਘਰੇ ਵੀ ਚੋਰੀ ਕਰ ਸਕਦਾ ਹੈਗਾ। ਸ਼ੇਅਰ ਕਰ ਦਿਓ ਜੀ ਜਰੂਰ ਤੇ ਮੇਰਾ ਪੇਜ ਵੀ ਫੋਲੋ ਕਰ ਲਿਓ ਜੀ। ਧੰਨਵਾਦ।